ਫਿਰ ਇਹ ਜੰਗ ਉਦੋਂ ਦੀ ਸ਼ੁਰੂ ਹੋਈ ਆ, ਹੌਲੀ ਹੌਲੀ ਜਿਹੜੀ ਲੱਗੀ ਆ, ਫਿਰ ਉਹਨੂੰ ਇੱਕ ਟੈਕਟੀਕਲੀ ਨਾਮ ਦਿੱਤਾ ਗਿਆ ਕਾਰਗਿਲ ਵਾਰ। ਉਸ ਤੋਂ ਬਾਅਦ ਇਹ ਜਿੱਤ ਪ੍ਰਾਪਤ ਹੋਈ ਆ, ਤਦ ਕਿ ਅਸੀਂ ਫਿਰ 26 ਜੁਲਾਈ ਨੂੰ ਪੂਰਾ ਜਿਹੜਾ ਹੈ ਇੱਕ ਜਿਹੜਾ ਹੈਗਾ ਆ ਕਾਰਗਿਲ ਵਾਰ ਤੇ ਵਿਜੇ ਪ੍ਰਾਪਤ ਹੋਈ ਆ। ਤੁਸੀਂ ਮੁੱਖ ਜਿਹੜੇ ਹੈਗੇ ਨੇ ਹੀਰੋ ਕਾਰਗਿਲ ਵਾਰ ਦੇ, ਕੈਪਟਨ ਬੱਤਰਾ ਜੈਕਰਿਫ ਦੇ ਸੀਗੇ, ਸੂਬੇਦਾਰ ਬਾਨਾ, ਜਾਦਵ ਜੀ ਗ੍ਰੇਡੀਅਸ ਦੇ, ਮਤਲਬ ਬੇਅੰਤੀ ਨਾਮ ਨੇ ਜਿਨ੍ਹਾਂ ਨੂੰ ਮਹਾਂਵੀਰ ਚੱਕਰ, ਵੀਰ ਚੱਕਰ ਹੋਇਆ। ਗੱਲ ਸਿਰਫ ਇਹ ਨਹੀਂ ਹੈਗੀ ਕਿ ਉਹ ਫੌਜ 'ਚ ਜਾਂਦੇ ਕਿਉਂ ਨਹੀਂ, ਬਟ ਕੰਪੀਟੀਸ਼ਨ ਫੌਜ ਦਾ ਉਨਾ ਹੀ ਹੈ ਜੀ। ਕੋਈ ਉੱਥੇ ਰਿਜ਼ਰਵੇਸ਼ਨ ਹੈ ਨਹੀਂ। ਇੱਕ ਜੇ ਤੁਸੀਂ ਆਪੇ ਦੇਖੋ, ਬੱਚਿਆਂ ਨੂੰ ਇਹ ਦੱਸੀਦਾ ਕਿ ਇੱਕ ਸਿਪਾਹੀ ਦਾ ਬੱਚਾ, ਇੱਕ ਜਨਰਲ ਦਾ ਬੱਚਾ ਸੇਮ ਇੰਟਰਵਿਊ ਦਿੰਦਾ। ਤੀਜੀ ਗੱਲ, ਉਹ ਬਾਹਰ ਨੂੰ ਕਿਉਂ ਭੱਜਦੇ ਨੇ? ਈਜ਼ੀ ਲੇਅਰ ਆਫ ਮਨੀ। ਜਦ ਕਿ ਫੌਜ ਦੇ ਵਿੱਚ ਵੀ ਹੁਣ ਪੇ ਅਲਾਉਂਸਿਸ, ਮੰਨਿਆ ਜਾਂਦਾ ਕਿ ਪਹਿਲਾਂ ਫੌਜ ਦੇ ਪੇ ਅਲਾਉਂਸਿਸ ਘੱਟ ਸੀਗੇ, ਬਟ ਹੁਣ ਨਹੀਂ, ਹੁਣ ਸਾਰੀਆਂ ਫੈਸਿਲਿਟੀਜ਼ ਨੇ, ਮੈਡੀਕਲ ਫੈਸਿਲਿਟੀਜ਼ ਨੇ।
26 ਜੁਲਾਈ ਨੂੰ ਅਕਸਰ ਕਾਰਗਿਲ ਦਿਵਸ ਮੌਕੇ ਮਨਾਇਆ ਜਾਂਦਾ ਹੈ। ਇਸ ਦਿਨ ਦੇ ਵਿੱਚ ਖਾਸ ਤੌਰ ਦੇ ਉੱਤੇ ਜਦੋਂ ਸਾਡੀ ਭਾਰਤੀ ਫੌਜ ਵੱਲੋਂ ਜੋ ਕਾਰਗਿਲ ਦੀ ਲੜਾਈ ਦੇ ਵਿੱਚ ਕਾਰਗਿਲ ਦੀ ਚੋਟੀ ਦੇ ਉੱਤੇ ਤਿਰੰਗਾ ਲਹਿਰਾ ਕੇ ਇਸ ਜਿੱਤ ਨੂੰ ਜਿਹੜਾ ਯਕੀਨੀ ਬਣਾਇਆ ਸੀਗਾ, ਤਾਂ ਉੱਥੇ ਦੱਸ ਦਈਏ ਕਿ ਜਿਹੜੇ ਇਸ ਜੰਗ ਦੌਰਾਨ, ਕਾਰਗਿਲ ਦੀ ਜੰਗ ਦੌਰਾਨ ਜਿਹੜੇ ਸ਼ਹੀਦ ਹੋਏ ਸੀ, ਤਾਂ ਉਹਨਾਂ ਨੂੰ ਦਰਸਾਉਂਦੀ ਉਹਨਾਂ ਦੀ ਯਾਦ ਦੇ ਵਿੱਚ ਇੱਕ ਗੈਲਰੀ ਜੋ ਹੈ ਵਾਰ ਮੈਮੋਰੀਅਲ amritsar ਸਾਹਿਬ ਦੇ ਵਿੱਚ ਸਥਿਤ ਹੈ। ਤੇ ਅੱਜ ਅਸੀਂ ਤੁਹਾਨੂੰ ਉਸ ਗੈਲਰੀ 'ਚ ਲੈ ਕੇ ਆਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਸ ਗੈਲਰੀ ਦੇ ਵਿੱਚ ਜੋ ਉਸ ਵੇਲੇ ਦੀ ਜੰਗ ਦੌਰਾਨ ਜਿਹੜੇ ਸਾਡੀ ਭਾਰਤੀ ਸੈਨਾ ਸੀਗੀ, ਕਿੱਦਾਂ ਇਹਨਾਂ ਪਹਾੜ ਦੇ ਉੱਤੇ ਚੜ੍ਹਦੀ ਜਿਹੜੀ ਦਿਖਾਈ ਦੇ ਰਹੀ ਆ, ਕਿੰਨੇ ਤਸ਼ੱਦਦ ਤੋਂ ਬਾਅਦ ਜਿਹੜਾ ਇਸ ਜੰਗ ਦੇ ਵਿੱਚ ਆਪਣੀ ਵਿਜੇ ਪ੍ਰਾਪਤ ਕਰਦੀ ਹੈ। ਤਾਂ ਸਾਡੇ ਨਾਲ ਇੱਥੇ ਕਰਨਲ ਸਾਹਿਬ ਮੌਜੂਦ ਹੈਗੇ ਨੇ, GS Gill ਜੀ। ਤਾਂ ਕਰਨਲ ਸਾਹਿਬ, ਇਸ ਗੈਲਰੀ 'ਚ ਆਪਾਂ ਮੌਜੂਦ ਆ, ਤਾਂ ਅਕਸਰ ਕਿਉਂਕਿ ਹਰ ਸਾਲ 26 ਤਰੀਕ ਨੂੰ ਜਦੋਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਜਾਂਦਾ ਹੈ, ਉਸ ਦਿਨ ਨੂੰ ਯਾਦ ਕੀਤਾ ਜਾਂਦਾ ਹੈ, ਕਿਉਂਕਿ 26 ਜੁਲਾਈ 1999 ਨੂੰ ਇਹ ਜੋ ਕਹਿ ਸਕਦੇ ਹਾਂ ਕਿ ਆਪਾਂ ਜਿੱਤ ਪ੍ਰਾਪਤ ਕੀਤੀ ਸੀਗੀ, ਲੇਕਿਨ ਉਸ ਦੇ ਨਾਲ ਨਾਲ ਜਿਹੜੇ ਸਾਡੇ ਭਰਾ ਸ਼ਹੀਦ ਵੀ ਹੋਏ ਸੀਗੇ, ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ। ਤਾਂ ਤੁਸੀਂ ਇੱਕ ਵਾਰੀ ਜ਼ਰੂਰ ਇਸ ਦੇ ਉੱਤੇ ਝਾਤ ਪਾਓ ਕਿ ਜਿਹੜੀ ਨਵੀਂ ਪੀੜ੍ਹੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਕਿ ਫੌਜੀਆਂ ਨੇ, ਸਾਡੇ ਭਰਾਵਾਂ ਨੇ, ਸੈਨਾ ਨੇ ਕਿਸ ਤਰ੍ਹਾਂ ਦੇ ਨਾਲ ਦੇਸ਼ ਦਾ ਮਾਣ ਵਧਾਇਆ ਇਸ ਜੰਗ ਨੂੰ ਜਿੱਤ ਕੇ ਕਾਰਗਿਲ ਦੀ, ਤਾਂ ਇਸ ਦੇ ਉੱਤੇ ਜ਼ਰੂਰ ਇੱਕ ਝਾਤ ਜਿਹੜੀ ਆ ਪਾਓ।
ਦੇਖੋ ਜੀ, ਮੈਂ ਜਿਸ ਤਰ੍ਹਾਂ ਜਦ ਵੀ ਸਾਡੇ ਕੋਲ ਵਿਜ਼ਟਰ ਆਉਂਦੇ ਨੇ, ਬੱਚੇ ਆਉਂਦੇ ਨੇ ਸਾਰੇ, ਅਸੀਂ ਉਹਨਾਂ ਕੋਲ ਸ਼ੁਰੂ ਕਰਦੇ ਹਾਂ ਇਤਿਹਾਸ। ਤੁਹਾਨੂੰ ਵੀ ਪਤਾ ਹੋਊਗਾ, ਤੁਸੀਂ ਇੱਥੇ ਬਾਕੀ ਸਾਰੀਆਂ ਗੈਲਰੀਆਂ ਦੇਖੀਆਂ। ਸਾਡਾ ਜਿਹੜਾ ਨੇਬਰਿੰਗ, ਸਾਡਾ ਜਿਹੜਾ ਪੜੋਸੀ ਮੁਲਕ ਆ, ਸਾਡਾ ਵਾਦ ਵਿਵਾਦ 1947-48 'ਚ ਸ਼ੁਰੂ ਹੋਇਆ ਸੀਗਾ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ ਸੀ। ਉਸ ਤੋਂ ਹੀ ਉਹਨਾਂ ਨੂੰ ਸੰਤੁਸ਼ਟੀ ਨਹੀਂ ਹੋਈ, ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਆਪਣੀ ਜ਼ਮੀਨ ਜ਼ਿਆਦਾ ਲਵਾਂ। 1947-48, ਉਸ ਤੋਂ ਬਾਅਦ ਤੁਹਾਨੂੰ ਮੈਂ ਥੋੜ੍ਹੀ ਬੈਕਗ੍ਰਾਉਂਡ ਦੱਸ ਦਿੰਦਾ।
ਇਹ ਜਦੋਂ ਵਾਰ ਮੈਮੋਰੀਅਲ ਅਸੀਂ ਬਣਾਇਆ, ਉਹਦੇ ਬਾਅਦ ਅਸੀਂ 62 ਦੀ ਚਾਈਨਾ ਨਾਲ ਜੰਗ, 65, 71 ਜੋ ਬੰਗਲਾਦੇਸ਼ ਦਾ ਆਜ਼ਾਦ ਹੋਇਆ, ਉਸ ਤੋਂ ਬਾਅਦ ਜਿੱਥੇ ਮੌਜੂਦਾ ਗੈਲਰੀ ਆ ਕਾਰਗਿਲ ਗੈਲਰੀ, ਹੁਣ ਇੱਕ ਸਾਡੀ 4 ਨੰਬਰ ਗੈਲਰੀ ਆ ਜਿਹੜੀ ਤੁਸੀਂ ਦੇਖੀ ਹੋਣੀ ਆ, ਅੰਡਰ ਕੰਸਟਰਕਸ਼ਨ ਆ, ਸਰਕਾਰ ਵੱਲੋਂ ਪੈਸੇ ਆ ਗਏ ਆ, ਉਹ ਪੂਰੀ ਹੋ ਰਹੀ ਆ। ਤਾਂ ਫਿਰ ਅੱਗੇ ਜਿਹੜੀ ਆ ਉਹ ਬਾਅਦ ਚੋਂ ਗੱਲ ਕਰਾਂਗੇ ਕਿਹੜੀ ਆ। ਹੁਣ 1999 ਦਾ ਜਿਹੜਾ ਕਾਰਗਿਲ ਯੁੱਧ ਹੋਇਆ ਜੀ, ਉਹ ਜਿਸ ਤਰ੍ਹਾਂ ਪਹਿਲਾਂ ਮੈਂ ਦੱਸ ਚੁੱਕਿਆ, ਫੈਬਰੂਅਰੀ 1999 ਦੇ ਵਿੱਚ ਸਾਡਾ ਜਿਹੜਾ ਪੜੋਸੀ ਮੁਲਕ ਆ, ਉਹਨੇ ਸੀਗੇ ਤੇ ਉਹਨਾਂ ਦੇ ਰੈਗੂਲਰ ਫੌਜੀ, ਉਹਨਾਂ ਨੇ ਆਪਣੀ ਰੈਕੀ ਕਰਕੇ ਤੇ ਜਿਹੜੇ ਪੁਰਾਣੇ ਬੰਕਰ ਸਾਡੇ ਬਣੇ ਹੁੰਦੇ ਨੇ ਉਹਨਾਂ ਨੂੰ ਆਕੂਪਾਈ ਕਰਕੇ ਸਟ੍ਰੈਟੇਜਿਕ ਲੋਕੇਸ਼ਨ ਜਿਹਨੂੰ ਕਹਿੰਦੇ ਨੇ, ਮਤਲਬ ਕਿ ਮਿਲਟਰੀ ਪੁਆਇੰਟ ਆਫ View, ਉਹਨਾਂ ਨੇ ਆਕੂਪਾਈ ਕਰ ਲਈਆਂ। ਉਹਨਾਂ ਦਾ ਮਨਸ਼ਾ ਇਹੋ ਸੀਗਾ ਕਿ ਆਉਣ ਵਾਲੇ 1-2 ਮਹੀਨਿਆਂ ਦੇ ਉੱਤੇ ਅਸੀਂ ਇਹਨਾਂ ਤੇ ਅਟੈਕ ਕਰਨਾ, ਜਦਕਿ ਸਾਨੂੰ ਇਸ ਦੀ ਖਬਰ ਨਹੀਂ ਸੀ। ਪਰ ਸਾਡੇ ਜਦੋਂ ਪੈਟਰੋਲ ਜਾਂਦੇ ਨੇ, ਜਿਹੜਾ ਸਮਰ ਦੇ ਵਿੱਚ ਜਿਹੜੀ ਹੁੰਦੀ ਆ ਫੈਬਰੂਅਰੀ ਮਾਰਚ ਦੇ ਵਿੱਚ, ਕਿਉਂਕਿ ਉਹਨਾਂ ਵੱਲੋਂ ਹਾਈਟ ਆਉਣਾ ਸੌਖਾ ਹੈ। ਹੁਣ ਆਮ ਜਨਤਾ ਪੁੱਛਦੀ ਹੈ ਕਿ ਉਹ ਕਿਉਂ ਉੱਥੇ ਖੜੇ ਸੀਗੇ, ਪਰ ਉਹਨਾਂ ਵੱਲੋਂ ਹਾਈਟ ਹੈ, ਉਹਨਾਂ ਦਾ ਕੋਲ ਹੈ, ਉਹ ਪਹਿਲਾਂ ਬੈਠੇ ਨੇ, ਸਾਡਾ ਏਰੀਆ ਜ਼ਿਆਦਾ ਆ। ਫਿਰ ਅਸੀਂ ਜਦੋਂ ਬਰਫ਼ ਨਿਕਲਦੀ ਆ ਉਦੋਂ ਪੈਟਰੋਲਿੰਗ ਸ਼ੁਰੂ ਕਰਦੇ ਹਾਂ। ਸੋ ਇਹ ਜਾਣਨਾ ਜ਼ਰੂਰੀ ਹੈ ਕਿ ਸਾਨੂੰ ਇਹ ਖਬਰ ਮਿਲੀ, ਸਾਡਾ ਜਦੋਂ ਪੈਟਰੋਲ ਗਏ ਨੇ ਫੌਜੀ ਮਾਰਚ ਦੇ ਵਿੱਚ, ਫਿਰ ਇਹ ਜੰਗ ਉਦੋਂ ਦੀ ਸ਼ੁਰੂ ਹੋਈ ਆ, ਹੌਲੀ ਹੌਲੀ ਜਿਹੜੀ ਸੀਗੀ ਆ, ਫਿਰ ਉਹਨੂੰ ਇੱਕ ਟੈਕਟੀਕਲੀ ਨਾਮ ਦਿੱਤਾ ਗਿਆ ਕਾਰਗਿਲ ਵਾਰ। ਉਸ ਤੋਂ ਬਾਅਦ ਇਹ ਜਿੱਤ ਪ੍ਰਾਪਤ ਹੋਈ ਆ, ਤਦ ਕਿ ਅਸੀਂ ਫਿਰ 26 ਜੁਲਾਈ ਨੂੰ ਪੂਰਾ ਜਿਹੜਾ ਹੈ ਇੱਕ ਜਿਹੜਾ ਹੈਗਾ ਆ ਕਾਰਗਿਲ ਵਾਰ ਤੇ ਵਿਜੇ ਪ੍ਰਾਪਤ ਹੋਈ ਆ। ਉਸ ਦੇ ਵਿੱਚ ਸਾਡੇ ਤੁਸੀਂ ਮੁੱਖ ਜਿਹੜੇ ਹੈਗੇ ਨੇ ਹੀਰੋ ਕਾਰਗਿਲ ਵਾਰ ਦੇ, ਕੈਪਟਨ ਬੱਤਰਾ ਜੈਕਰਿਫ ਦੇ ਸੀਗੇ, ਸੂਬੇਦਾਰ ਬਾਨਾ, ਜਾਦਵ ਜੀ ਗ੍ਰੇਡੀਅਸ ਦੇ, ਮਤਲਬ ਬੇਅੰਤੀ ਨਾਮ ਨੇ ਜਿਨ੍ਹਾਂ ਨੂੰ ਮਹਾਂਵੀਰ ਚੱਕਰ, ਵੀਰ ਚੱਕਰ ਹੋਇਆ। ਸੋ ਜਿੱਦਾਂ ਤੁਸੀਂ ਆਹ ਕਵਰ ਦੇਖ ਰਹੇ ਹੋ, ਇਹ ਡਿਪਿਕਟ ਕੀਤਾ ਗਿਆ ਹੈ ਕਿ ਕਿੰਨੀ ਸਟੀਪ ਜਿਹੜੀ ਹੈਗੀ ਆ ਮੁਸ਼ਕਲ ਚੜ੍ਹਾਈ ਆ, ਜਿੱਥੇ ਕਿ ਬੰਦਾ ਉੱਤੋਂ ਪੱਥਰ ਸੁੱਟਦਾ ਸੀ ਤੇ ਸਾਡੀਆਂ ਕੈਜ਼ੁਅਲਟੀਜ਼ ਹੋ ਜਾਂਦੀਆਂ ਸੀਗੀਆਂ। ਕਿਸ ਤਰ੍ਹਾਂ ਸਾਡੇ ਫੌਜੀਆਂ ਨੇ ਉੱਤੇ ਜਾ ਕੇ ਸਟ੍ਰੇਟ ਹਮਲਾ ਕੀਤਾ, ਜਿਹਨੂੰ ਕਹਿੰਦੇ ਫਰੰਟਲ ਅਟੈਕ, ਜਦ ਕਿ ਆਮ ਲੜਾਈ 'ਚ ਬਾਕੀ ਸਪੋਰਟ ਹੁੰਦੀ ਹੈ, ਇੱਥੇ ਕੋਈ ਸਪੋਰਟ ਨਹੀਂ ਸੀਗੀ, ਸਿਰਫ ਆਰਟਿਲਰੀ ਦੀ ਸਪੋਰਟ ਸੀਗੀ। ਹੁਣ ਉਹ ਵੀ ਇੱਕ ਦੇ ਬੰਦਾ ਦੋ ਬੰਦੇ ਨੇ, ਉਹਦੇ ਵਾਸਤੇ ਇੱਕ ਆਰਟਿਲਰੀ ਦਾ ਫਾਇਰ ਕੀਤਾ ਜਾਂਦਾ ਸੀਗਾ, ਜੋ ਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਇਸ ਦੇ ਵਿੱਚ ਉਦੋਂ ਇੰਟਰਨੈਟ ਦਾ ਜਾਂ ਕਮਿਊਨੀਕੇਸ਼ਨ ਲਾਈਨਾਂ ਸਾਡੀਆਂ ਇੰਨੀਆਂ ਸਟਰੋਂਗ ਨਹੀਂ ਸੀਗੀਆਂ। ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਮੁਸ਼ਕਲ ਹੋਊਗਾ ਕਿ ਇਹਨੂੰ ਜਿਹੜਾ ਕਰਨਾ, ਜੋ ਕਿ ਸਿਰਫ will power ਤੇ ਇੱਕ ਸਖਤ ਟ੍ਰੇਨਿੰਗ ਦੇ ਨਾਲ ਹੀ ਹੁੰਦਾ, ਜੋ ਕਿ ਉਹੀ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਇੱਥੇ ਦਰਸਾਇਆ ਜਾਂਦਾ।
ਤਾਂ ਸਰ, ਇਸ ਦੇ ਵਿੱਚ ਜਿੱਥੇ ਕਿ ਵਿਕਰਮ ਬੱਤਰਾ ਹੋਣਾ ਬਾਰੇ ਵੀ ਇਹ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਇਹ ਸਾਰਾ ਦਰਸਾਇਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਸਾਡੇ ਜਿਹੜੇ ਸੈਨਿਕ ਨੇ, ਜਵਾਨ ਨੇ, ਇਸ ਚੋਟੀ ਦੇ ਉੱਤੇ ਚੱਲ ਰਹੇ ਨੇ, ਤਾਂ ਇਸ ਚੋਟੀ ਦਾ ਨਾਮ ਹੀ ਵਿਕਰਮ ਬੱਤਰਾ ਦੇ ਨਾਮ ਤੋਂ ਰੱਖਿਆ ਗਿਆ?
ਨਹੀਂ ਜੀ, ਇਹਦਾ ਬਾਰੇ ਕੋਈ ਟਿੱਪਣੀ ਨਹੀਂ ਕਿ ਵਿਕਰਮ ਬੱਤਰਾ ਦਾ ਨਾਂ ਦਾ ਨਹੀਂ। ਉਸ ਦਾ ਜਿਹੜਾ ਫੌਜੀ ਹੁੰਦੇ ਜਾਂ ਰੈਜੀਮੈਂਟ ਵਾਲੇ ਜਾਂਦੇ ਨੇ, ਉਹ ਕੋਈ ਨਾਮ ਨਹੀਂ ਦਿੰਦਾ। ਉਹ ਤਾਂ ਮੇਰਾ ਖਿਆਲ ਕੋਈ ਪੁਆਇੰਟ ਵਾਈਜ਼ ਹਾਈਟ ਹੁੰਦੀ ਹੈ, ਹਰ ਇੱਕ ਪੁਆਇੰਟ ਵਾਈਜ਼ ਹੁੰਦਾ, ਜਿੱਦਾਂ ਤੋਲੋਲਿੰਗ ਹਾਈਟ ਵਗੈਰਾ ਆ, ਪਰ ਉਹਦੇ ਵਿੱਚ ਉਹਦਾ ਨਾਂ ਸ਼ੇਰ ਸ਼ਾਹ ਨਾਂ ਤੇ ਪਛਾਣਿਆ ਜਾਂਦਾ।
ਪਲਟਨ ਦੇ ਵਿੱਚ ਉਹਨਾਂ ਦਾ ਕਾਲ ਸਾਈਨ ਹੁੰਦਾ, ਜਿਨ੍ਹਾਂ ਦੀ ਜੈਕ ਰਾਈਫਲ ਹੈ, ਉਹਨਾਂ ਨੇ ਆਪਣਾ ਨਾਂ ਲੋਕਲ ਦਿੱਤਾ ਹੋਊਗਾ। ਬਾਕੀ ਜਿਹੜੇ ਜਿਹੜੇ ਪੁਰਾਣੇ ਨਾਂ ਨੇ, ਉਹੀ ਰਹਿੰਦੇ ਨੇ ਸਾਰੇ।
ਤਾਂ ਸਰ, ਇੱਕ ਜਿਹੜਾ ਅਸੀਂ ਇਹ ਮਾਡਲ ਦੇਖ ਰਹੇ ਹਾਂ, ਇਸ ਮਾਡਲ ਦਾ ਕੀ, ਕਿਉਂਕਿ ਖਾਸ ਤੌਰ ਦੇ ਉੱਤੇ ਇੱਥੇ ਹਰ ਇੱਕ ਚੀਜ਼ ਉਹੀ ਹੈ ਜੋ ਜੰਗ ਦੌਰਾਨ ਉੱਥੇ ਦੇਖੀ ਜਾਂਦੀ ਹੈ, ਤਾਂ ਇਹ ਕਿਸ ਚੀਜ਼ ਦਾ ਮਾਡਲ?
ਬਿਲਕੁਲ ਜੀ, ਇਹ ਹੂਬਹੂ ਇਸੇ ਤਰ੍ਹਾਂ ਬਣਾਇਆ ਗਿਆ ਜਿਸ ਤਰ੍ਹਾਂ ਉੱਥੇ ਹੈਗਾ। ਇੱਕ ਤੁਹਾਨੂੰ ਹੈਲੀਕਾਪਟਰ ਖੜਾ ਦੇਖਿਆ ਜਾਊਗਾ ਇੱਥੇ। ਇਸ ਦੇ ਵਿੱਚ ਨਾਲ ਨਾਲ ਹੀ ਮੈਂ ਦੱਸਾਂ ਕਿ ਸਾਡੇ ਸਿਰਫ ਜਵਾਨ ਹੀ, ਅਫਸਰ ਹੀ ਨਹੀਂ ਲੜੇ। ਸਾਡੇ ਇੱਕ ਅਫਸਰ ਸੀਗੇ ਜਿਹਦੀ ਮੂਵੀ ਤੁਸੀਂ ਦੇਖੀ ਹੋਣੀ ਆ, ਗੁੰਜਨ ਸਕਸੈਨਾ, ਉਹ ਫਲਾਈਟ ਲੈਫਟੀਨੈਂਟ ਸੀਗੀ, ਓਨਲੀ ਵੂਮਨ ਆਫੀਸਰ, ਜਿਨ੍ਹਾਂ ਨੇ ਅੱਜ ਦਾ ਹੈਲੀਕਾਪਟਰ ਖੜਾ ਹੈ, ਉੜ ਕੇ ਸਰਵੇਲੈਂਸ, ਰੈਕੀ ਤੇ ਇਵੈਕੂਏਸ਼ਨ ਕੀਤੀਆਂ ਕੈਜ਼ੂਅਲਟੀਜ਼। ਮਤਲਬ ਕਿ ਇਸ ਪਹਾੜੀ ਦੇ ਉੱਤੇ ਜਾ ਕੇ, ਬਿਲਕੁਲ ਥੱਲੇ ਆ ਕੇ, ਦੁਸ਼ਮਣ ਦੇ ਫਾਇਰ ਦੇ ਵਿੱਚੋਂ ਨਿਕਲ ਕੇ ਫਿਰ ਜਾ ਕੇ ਆ ਜਿਹੜਾ ਤੁਹਾਨੂੰ ਹਟਸ ਬਣੀਆਂ ਨੇ, ਐਡਵਾਂਸ ਡਰੈਸਿੰਗ ਸਟੇਸ਼ਨ ਹੈ, ਜਿੱਥੇ ਬੰਦਾ ਨੂੰ ਕੈਜ਼ੂਅਲਟੀ ਹੁੰਦੀ ਵਾਪਸ ਲਿਆਇਆ ਜਾਂਦਾ ਨਾ। ਤੁਸੀਂ ਹੈਰਾਨ ਹੋ ਜਾਓਗੇ, 80% ਬੰਦੇ ਜਿਹੜੇ ਠੀਕ ਹੁੰਦੇ ਆਪਣੇ ਆਪ ਹੀ ਵਲੰਟੀਅਰ ਕਰਦੇ ਕਿ ਅਸੀਂ ਵਾਪਸ ਜਾਣਾ ਹੈ। ਇਹ ਹੁੰਦਾ ਪਲਟਨ ਦੇ ਨਾਲ ਆਪਣਾ ਇੱਕ ਗਠਬੰਧਨ। ਸੋ ਇਹ ਐਡਵਾਂਸ ਡਰੈਸਿੰਗ ਸਟੇਸ਼ਨ ਹੈ। ਇੱਥੋਂ ਕੈਜ਼ੂਅਲਟੀਜ਼ ਜਿਹੜੀਆਂ ਨੇ ਉਹ ਅਲੱਗ-ਅਲੱਗ ਉਹ ਕੀਤੀਆਂ ਜਾਂਦੀਆਂ ਨੇ ਕਲਾਸੀਫਿਕੇਸ਼ਨ। ਉਸ ਤੋਂ ਬਾਅਦ ਜਿਹੜੇ ਜ਼ਿਆਦਾ ਇੰਜਰਡ ਹੁੰਦੇ ਉਹਨਾਂ ਨੂੰ ਚੰਡੀਗੜ੍ਹ ਹਸਪੀਟਲ, ਵੈਸਟਰਨ ਕਮਾਂਡ ਜਾਂ ਸ੍ਰੀਨਗਰ ਬੇਸ ਹਸਪੀਟਲ ਜਾਂ ਫਿਰ ਆਰਮੀ ਹੈੱਡਕੁਆਟਰ ਜਿਹੜਾ RR hospital, ਉੱਥੇ ਭੇਜਿਆ ਜਾਂਦਾ। ਇੱਕ ਬੜਾ ਸਾਡਾ ਸੈੱਟ ਪ੍ਰੋਸੀਜਰ ਹੈ ਫੌਜ ਦਾ। ਇਹ ਬੱਚਿਆਂ ਨੂੰ ਦਰਸਾਉਣ ਲਈ ਹੈ ਕਿ ਨਾਲ ਨਾਲ ਲੜਾਈ ਦਾ ਨਹੀਂ, ਉਹਨਾਂ ਨੂੰ ਇਵੈਕੂਏਸ਼ਨ, ਉਹਨਾਂ ਦੀ ਕੇਅਰ ਕਿੱਦਾਂ ਹੋਈ। ਜੇ ਉੱਪਰ ਦੇਖੋ ਤਾਂ ਉਹ ਗੱਡੀਆਂ ਜਾ ਰਹੀਆਂ ਨੇ, ਇਹ ਜਿਹੜੀਆਂ ਹੈਗੀਆਂ ਸਪਲਾਈਜ਼ ਵਾਲੀਆਂ ਗੱਡੀਆਂ ਨੇ, ਸਾਰੀਆਂ ਮੈਡੀਕਲ ਸਪਲਾਈਜ਼ ਹੁੰਦੀਆਂ ਨੇ। ਸੋ ਇਹ ਬੇਸਿਕਲੀ ਇਹ ਡਿਪਿਕਟ ਕੀਤਾ ਗਿਆ ਇੱਥੇ ਸਾਰਾ।
ਤਾਂ ਸਰ, ਇਹ 'ਚ ਜਿੱਦਾਂ ਅਸੀਂ ਦਰਸਾਇਆ, ਕਿਉਂਕਿ ਕਾਰਗਿਲ ਤੋਂ ਇਲਾਵਾ ਵੀ ਜਿਹੜਾ ਹੋਰ ਜਿਹੜੀਆਂ ਅੱਜ ਤੱਕ ਦੀਆਂ ਜਿਹੜੀਆਂ ਜੰਗਾਂ, ਰਾਜੇ ਮਹਾਰਾਜਾ ਗੁਰੂ ਸਾਹਿਬ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਜੰਗਾਂ, ਸਾਰੀਆਂ ਇਸ ਵਾਰ ਮੈਮੋਰੀਅਲ ਦੇ ਵਿੱਚ ਕੱਲੀ ਕੱਲੀ ਗੈਲਰੀ ਬਣੀ ਆ ਜਿਹੜੀ ਹਰ ਇੱਕ ਜੰਗ ਨੂੰ ਦਰਸਾਉਂਦੀ ਆ। ਤਾਂ ਉੱਥੇ ਹੀ ਤੁਸੀਂ ਵੀ ਜਿੱਦਾਂ ਕਿਉਂਕਿ ਆਰਮੀ ਦੇ ਵਿੱਚ ਲੰਬਾ ਸਮੇਂ ਰਹੇ ਹੋ, ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਹੈ, ਖਾਸ ਤੌਰ ਦੇ ਉੱਤੇ ਉਹ ਪੀੜ੍ਹੀ ਵਿਦੇਸ਼ ਨੂੰ ਜਾਣ ਨੂੰ ਜ਼ਿਆਦਾਤਰ ਤਿਆਰ ਰਹਿੰਦੀ ਹੈ, ਲੇਕਿਨ ਆਰਮੀ ਦੇ ਵਿੱਚ, ਫੌਜ ਦੇ ਵਿੱਚ ਭਰਤੀ ਹੋਣ ਨੂੰ ਜਿਹੜਾ ਹਰ ਕੋਈ ਭੱਜਦਾ ਕਿ ਮੈਂ ਆਰਮੀ 'ਚ ਨਹੀਂ ਜਾਣਾ, ਫੌਜ 'ਚ ਨਹੀਂ ਭਰਤੀ ਹੋਣਾ। ਲੇਕਿਨ ਜਦੋਂ ਅਸੀਂ ਇਸ ਗੈਲਰੀ 'ਚ ਆਉਂਦੇ ਹਾਂ ਜਾਂ ਫਿਰ ਆਪਣੀ ਦੇਸ਼ ਭਗਤੀ, ਕਿਉਂਕਿ ਜਾਂ 15 ਅਗਸਤ ਦਾ ਸਮਾਂ ਜੇ 26 ਜਨਵਰੀ ਆ ਜੇ, ਤਾਂ ਉਸ ਟਾਈਮ ਦੇ ਉੱਤੇ ਹਰ ਇੱਕ ਦੇ ਮਨ ਦੇ ਵਿੱਚ ਦੇਸ਼ ਭਗਤੀ ਜਾਗ ਜਾਂਦੀ ਹੈ। ਤੇ ਅਗਰ ਅਸੀਂ ਇਹੀ ਚੀਜ਼ ਨੂੰ ਕਹੀਏ ਕਿ ਜੇ ਅਸੀਂ ਫੌਜ 'ਚ ਭਰਤੀ ਹੋਣ ਦੀ ਗੱਲ ਆਖੀਏ, ਤਾਂ ਉੱਥੋਂ ਕਿਉਂ ਨੌਜਵਾਨ ਜਿਹੜੇ ਆ ਭੱਜਦੇ ਆ, ਦੂਰ ਕਿਉਂ ਭੱਜਦੇ?
ਦੇਖੋ ਜੀ, ਇਹ ਸਵਾਲ ਤੇ ਵੀ ਵਿਚਾਰ ਕਈ ਵਾਰ ਕੀਤਾ ਗਿਆ ਆ। ਜਿੱਦਾਂ ਕਿ ਤੁਸੀਂ ਕਿਹਾ, ਸਾਨੂੰ ਵੀ ਬੜਾ ਸਾਲ ਹੋ ਗਿਆ ਫੌਜ ਦੇ ਵਿੱਚ। ਸਾਡੇ ਵੇਲੇ ਜਿਹੜੇ ਲੋਕਲ ਗੁਰੂ ਨਾਨਕ ਯੂਨੀਵਰਸਿਟੀ ਆ ਤੇ ਉੱਥੋਂ ਜਿੱਦਾਂ ਮੈਂ ਦੱਸਿਆ ਖਾਲਸਾ ਕਾਲਜ 'ਚ ਬੜੇ ਅਫਸਰ ਸੀਗੇ, ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ, ਹੁਣ ਘੱਟ ਆਉਂਦੇ ਨੇ। ਗੱਲ ਸਿਰਫ ਇਹ ਨਹੀਂ ਹੈਗੀ ਕਿ ਉਹ ਫੌਜ 'ਚ ਜਾਂਦੇ ਕਿਉਂ ਨਹੀਂ। ਗੱਲ ਇਹ ਹੈ ਕਿ ਫੌਜ ਨੇ ਆਪਣਾ ਸਟੈਂਡਰਡ, ਸਾਡੀ ਹਿੰਦੁਸਤਾਨ ਫੌਜ ਨੇ ਆਪਣਾ ਸਟੈਂਡਰਡ ਥੱਲੇ ਨਹੀਂ ਡੇਗਿਆ। ਗੱਲ ਇਹ ਹੈ ਕਿ ਉਸ ਫੌਜ ਉਸ how many meet that standard, ਉਸ ਸਟੈਂਡਰਡ ਤੱਕ ਬੰਦੇ ਆਉਂਦੇ ਕਿੰਨੇ ਨੇ।
ਜੇ ਸਾਡੀ ਜਵਾਨ ਪੀੜ੍ਹੀ ਨਹੀਂ ਪਹੁੰਚਦੀ, ਖਾਸ ਕਰਕੇ ਪੰਜਾਬੀ ਆ amritsar, ਗੁਰਦਾਸਪੁਰ, ਜਲੰਧਰ ਡਿਸਟ੍ਰਿਕਟ ਦੇ ਮੈਕਸਿਮਮ ਸੀਗੇ, ਹੁਣ ਸਾਡਾ ਧਿਆਨ ਹੀ ਚਲੇ ਗਿਆ ਉੱਧਰ ਕਿ ਸਾਰੇ ਬਾਹਰ ਜਾਂਦੇ ਨੇ, ਪੈਸਾ ਕਮਾਉਣਾ ਹੈ ਅਸੀਂ। ਜਦ ਕਿ ਮੈਂ ਪਹਿਲਾਂ ਦੱਸ ਚੁੱਕਿਆ, ਜਿਹੜੇ ਬੱਚੇ ਹੁਣ ਉਹਨਾਂ ਨੂੰ ਮੋਟੀਵੇਟ ਕਰੀਦਾ। ਹੁਣ ਇੱਥੇ ਕਮੇਡੀਆਂ ਨਿਸ਼ਾਨੇ ਸਿੱਖੀ ਆ, ਦੇਖੋ ਕਿੰਨੇ ਬੱਚੇ ਜਾ ਰਹੇ ਨੇ। ਇਹ ਗੱਲ ਬੱਚੇ ਜਾ ਨਹੀਂ ਰਹੇ, ਬਟ ਕੰਪੀਟੀਸ਼ਨ ਫੌਜ ਦਾ ਉਨਾ ਹੀ ਹੈ ਜੀ, ਕੋਈ ਉੱਥੇ ਰਿਜ਼ਰਵੇਸ਼ਨ ਹੈ ਨਹੀਂ। ਇੱਕ ਜੇ ਤੁਸੀਂ ਆਪੇ ਦੇਖੋ, ਬੱਚਿਆਂ ਨੂੰ ਇਹ ਦੱਸੀਦਾ ਕਿ ਇੱਕ ਸਿਪਾਹੀ ਦਾ ਬੱਚਾ, ਇੱਕ ਜਨਰਲ ਦਾ ਬੱਚਾ ਸੇਮ ਇੰਟਰਵਿਊ ਦਿੰਦਾ। ਇੱਕ ਜਨਰਲ ਦਾ ਬੱਚਾ ਹੋ ਸਕਦਾ ਕਲੀਅਰ ਨਾ ਕਰੇ, ਇੱਕ ਸਿਪਾਹੀ ਦਾ ਬੱਚਾ ਕਲੀਅਰ ਕਰੂਗਾ। ਇਸ ਤੋਂ ਵੱਡੀ ਸਿਲੈਕਸ਼ਨ ਫੇਰ ਕਿਤੇ ਹੋ ਸਕਦੀ? ਅਸੀਂ ਆਪ ਉੱਥੋਂ ਦੇ ਟ੍ਰੇਨ ਕੀਤੇ ਆ। ਜੇ ਆਪਾਂ ਕਹੀਏ ਕਿ ਬਾਅਦ ਉੱਥੇ ਕੋਈ ਨਹੀਂ ਹੈਗਾ। ਤੀਜੀ ਗੱਲ, ਉਹ ਬਾਹਰ ਨੂੰ ਕਿਉਂ ਭੱਜਦੇ ਨੇ? ਈਜ਼ੀ ਲੇਅਰ ਆਫ ਮਨੀ। ਜਦ ਕਿ ਫੌਜ ਦੇ ਵਿੱਚ ਵੀ ਹੁਣ ਪੇ ਅਲਾਉਂਸਿਸ, ਮੰਨਿਆ ਜਾਂਦਾ ਕਿ ਪਹਿਲਾਂ ਫੌਜ ਦੇ ਪੇ ਅਲਾਉਂਸਿਸ ਘੱਟ ਸੀਗੇ, ਬਟ ਹੁਣ ਨਹੀਂ, ਹੁਣ ਸਾਰੀਆਂ ਫੈਸਿਲਿਟੀਆਂ ਨੇ, ਮੈਡੀਕਲ ਫੈਸਿਲਿਟੀਆਂ ਨੇ। ਹਾਂ, ਦੂਜੀ ਗੱਲ ਜਿਹੜੀ ਕਹਿੰਦੇ ਆ ਕਿ ਆਮ ਬੰਦੇ ਕਿ ਸਰ ਉੱਥੇ ਖਤਰਾ, ਫਿਰ ਖਤਰਾ ਤਾਂ ਬਾਹਰ ਵੀ ਆ, ਐਕਸੀਡੈਂਟ ਨਾਲ ਵੀ ਤੁਸੀਂ ਜਾ ਸਕਦੇ ਹੋ। ਸੋ ਤੁਹਾਡੀ ਗੱਲ ਠੀਕ ਹੈ ਕਿ ਮੋਟੀਵੇਸ਼ਨ ਕਰਕੇ ਹੀ ਤਾਂ ਇਹ ਗੈਲਰੀਆਂ ਕੀਤੀਆਂ ਗਈਆਂ। ਤਾਂ ਹੀ ਤਾਂ ਅਸੀਂ ਉਹਨਾਂ ਨੂੰ ਕਰਦੇ ਹਾਂ ਕਿ ਜਦੋਂ ਉਹਨਾਂ ਨੂੰ ਸਾਡੀ ਹਿਸਟਰੀ ਨਹੀਂ ਪਤਾ ਹੋਊਗੀ, ਜਦੋਂ ਸਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਨਹੀਂ ਪਤਾ ਹੋਊਗੀ, ਤੇ ਫਿਰ ਅਸੀਂ ਉਹ ਜਿਹੜੀ ਪੀੜ੍ਹੀ ਆ ਜਾਂ ਅੱਗੇ ਜਿਹੜਾ ਅਸੀਂ ਉਹ ਟ੍ਰੈਡੀਸ਼ਨ ਅੱਗੇ ਕਿੱਦਾਂ ਲੈ ਕੇ ਜਾਵਾਂਗੇ? ਸੋ ਉਹਨਾਂ ਨੂੰ ਸਮਝਾਉਣਾ, ਉਹਨਾਂ ਨੂੰ ਇਹਦੇ ਨਾਲ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਸਰ, ਇਹ ਮੰਨ ਸਕਦੇ ਹਾਂ ਕਿ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ ਕਿ ਜਿਹੜੇ ਨੌਜਵਾਨ ਜਿਹੜੇ ਆ ਫੌਜ ਵੱਲ ਨਹੀਂ ਧਿਆਨ ਦੇ ਰਹੇ, ਜਦ ਕਿ ਬਾਹਰ ਜਾਣ ਵੱਲ ਜ਼ਿਆਦਾ ਰੁਝਾਵ ਹੈਗਾ?
ਬਿਲਕੁਲ ਜੀ, ਪੰਜਾਬ ਦਾ ਖਾਸ ਕਰਕੇ ਹੈਗਾ। ਉਹਦੇ ਵਿੱਚ ਹੁਣ ਸਾਡਾ ਹੀ ਜਿਹੜਾ ਅਸੀਂ ਨਾਗਰਿਕ ਆਮ, ਸਾਡਾ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਮੋਟੀਵੇਟ ਕਰੀਏ, ਜੋ ਕਿ ਬਹੁਤ ਮੁਸ਼ਕਲ ਆ। ਬਾਹਰ ਜਾ ਕੇ ਵੀ ਬੱਚਾ ਉਨੀ ਮਿਹਨਤ ਕਰਦਾ, ਮੇਰੇ ਖਿਆਲ ਜ਼ਿਆਦਾ ਹੀ ਮਿਹਨਤ ਕਰਦਾ ਹੋਊਗਾ। ਬਟ ਹੁਣ ਟ੍ਰੈਂਡ ਹੀ ਇਹੋ ਜਿਹਾ ਚੱਲ ਚੁੱਕਿਆ ਆ, ਹਾਲਾਤ ਹੀ ਇਹੋ ਜਿਹੇ ਹੋ ਚੁੱਕੇ ਆ, ਲੇਕਿਨ ਉਹ ਨਹੀਂ, ਬੱਚੇ ਜਾਂਦੇ ਨੇ। ਜਦ ਕਿ ਹੁਣ ਕਈ ਬੰਦੇ ਕਹਿੰਦੇ ਨੇ ਕਿ ਬੰਦੇ ਟਫ ਨਹੀਂ ਜਾਂਦੇ, ਮੈਂ ਕਹੂੰਗਾ ਕਿ ਹੁਣ ਮੈਂਟਲੀ ਜ਼ਿਆਦਾ ਟਫ ਬੰਦੇ ਜਾ ਰਹੇ ਨੇ। ਹੁਣ ਤੁਸੀਂ ਦੇਖੋਗੇ ਜਿਹੜਾ ਨਾ ਪਹਿਲਾਂ ਦਾ ਫੌਜ ਦੇ ਵਿੱਚ ਆ, ਕਹਿੰਦੇ ਆ ਫੌਜੀ ਫੌਜੀ ਪਰ ਕੋਈ ਕੁਛ ਨਹੀਂ, ਐਸਾ ਗੱਲ ਨਹੀਂ। ਤਿੰਨ ਤਿੰਨ ਪੀੜ੍ਹੀਆਂ ਵੀ ਜਾਂਦੀਆਂ ਨੇ, ਚਾਰ ਚਾਰ ਪੀੜ੍ਹੀਆਂ ਵੀ ਜਾਂਦੀਆਂ ਕਿ ਟ੍ਰੈਡੀਸ਼ਨ ਹੈ, ਘਰੋਂ ਚੰਗੇ ਨੇ ਉਹ ਵੀ ਜਾਂਦੇ ਨੇ। ਬਟ ਗੱਲ ਇਹ ਹੈ ਕਿ ਤੁਸੀਂ ਕਿੱਦਾਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ। ਜਦੋਂ ਹੁਣ ਤੁਹਾਨੂੰ ਇੱਕ ਹੋਰ ਉਦਾਹਰਨ ਦੇ ਰਿਹਾ ਮੈਂ, ਕਈ ਬੱਚਿਆਂ ਨੂੰ ਅਸੀਂ ਇੰਟਰਵਿਊ ਕਰਦੇ ਹਾਂ, ਜਦੋਂ ਆਉਂਦੇ ਨੇ ਬੀਟੈਕ ਕਰਕੇ ਬਾਹਰ ਜਾਂਦੇ ਨੇ, ਵਾਪਸ ਆਉਂਦੇ ਨੇ, ਉਹ ਜਦੋਂ ਬੰਦਾ ਨਾਲ ਦਾ ਹੱਲੇ ਉਹ ਉੱਥੇ ਕਿਸ਼ਤਾਂ ਹੀ ਭਰ ਰਿਹਾ ਹੁੰਦਾ। ਅਸੀਂ ਬੱਚਿਆਂ ਨੂੰ ਕਹੀਦਾ ਜਦੋਂ ਆਪਾਂ ਸੈਮੀਨਾਰ ਲਈਦੇ ਆ, ਤੇ ਜਿਹੜਾ ਬੰਦਾ ਇੱਥੇ ਮੇਜਰ ਬਣ ਜਾਂਦਾ ਆ, ਉਹ ਆਪਣੀ ਗੱਡੀ ਲੈ ਕੇ ਘੁੰਮ ਰਿਹਾ, ਚੰਗਾ ਆ, ਸਮਾਰਟ ਆ, ਫਿੱਟ ਆ, ਸਾਰੀਆਂ ਫੈਸਿਲਿਟੀਜ਼ ਆ, ਖਤਰਾ ਤਾਂ ਹੈ ਹੀ। ਬਟ ਇਹ ਚੀਜ਼ਾਂ ਬੱਚੇ ਨੂੰ ਬਾਅਦ ਚ ਪਤਾ ਲੱਗਦੀਆਂ ਨੇ, ਜੋ ਕਿ ਸਾਡਾ ਫਰਜ਼ ਬਣਦਾ, ਇਸ ਅਦਾਰਿਆਂ ਦਾ ਫਰਜ਼ ਬਣਦਾ, ਇਸ ਮਿਊਜ਼ੀਅਮ ਦੇ ਥਰੂ ਸਾਡਾ ਫਰਜ਼ ਬਣਦਾ। ਤਾਂ ਹੀ ਅਸੀਂ ਉਹਨਾਂ ਨੂੰ ਜਿਹੜੇ ਬੱਚਿਆਂ ਨੂੰ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਉਹਨਾਂ ਨੇ ਸਾਰੇ ਡੀਪੀਆਈ ਨਾਲ ਗੱਲ ਕਰਕੇ ਸਾਰੇ ਸਕੂਲ ਬੱਚੇ ਆਉਂਦੇ ਨੇ। ਹੁਣ ਨਿਸ਼ਾਨੇ ਸਿੱਖੀ ਦੇ ਇੱਥੇ ਪੀਰੀਓਡਿਕਲੀ ਆਉਂਦੇ ਰਹਿੰਦੇ ਨੇ, ਪੰਜਾਬੀ ਸਕੂਲਾਂ ਦੇ ਆਉਂਦੇ ਰਹਿੰਦੇ ਨੇ, ਉਹਨਾਂ ਨੂੰ ਬਰੀਫ ਕਰੀਦਾ। ਬਟ ਉਹੀ ਤੁਹਾਡੀ ਗੱਲ ਕੋਲੋਂ ਕਿ ਗੱਲ ਮਤਲਬ ਹੈ ਕਿ ਉਹ ਬੱਚੇ ਕੀ ਸਟੈਂਡਰਡ ਮੀਟ ਕਰਦੇ ਨੇ, ਉਹਦੇ ਕਰਕੇ ਸਾਡੇ ਟ੍ਰੇਨਿੰਗ ਸੈਂਟਰ ਖੁੱਲ੍ਹੇ ਨੇ ਜ਼ਿਆਦਾਤਰ। ਸੋ ਅੱਗੇ ਨੂੰ ਫਰਕ ਪਿਆ ਆ, ਡਿਪ ਜ਼ਰੂਰ ਆ ਗਿਆ ਸੀਗਾ, ਪਰ ਹੁਣ ਅੱਗੇ ਨੂੰ ਇੰਪਰੂਵ ਹੋ ਰਿਹਾ।
ਜੀ, ਤਾਂ ਬਿਲਕੁਲ ਜੀ, ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜੋ ਕਾਰਗਿਲ ਨੂੰ ਦਰਸਾਉਂਦੀ ਹੈ ਜੋ ਗੈਲਰੀ ਹੈਗੀ ਆ, ਉਸ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਲਗਾਤਾਰ ਇਹ ਤਸਵੀਰਾਂ। ਤਾਂ ਦੱਸ ਦਈਏ ਕਿ ਹਰ ਵਾਰ ਦੀ ਤਰ੍ਹਾਂ ਹਰ ਸਾਲ ਜੋ ਇੱਥੇ ਸ਼ਹੀਦਾਂ ਨੂੰ ਯਾਦ ਕਰਕੇ ਜੋ ਉਹਨਾਂ ਨੂੰ ਸਨਮਾਨ ਭੇਟ ਕੀਤਾ ਜਾਂਦਾ ਹੈ। ਤਾਂ ਉੱਥੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਜੋ ਲੜਾਈ ਹੈ, ਇਹ ਜੋ ਕਾਰਗਿਲ ਦੀ ਜੰਗ ਸੀਗੀ, 3 ਮਈ ਤੋਂ ਲੈ ਕੇ 26 ਜੁਲਾਈ ਤੱਕ ਜਿਹੜੀ ਚੱਲੀ ਸੀਗੀ 1999, ਜੋ ਇਹ ਲੜਾਈ ਜਿਹੜੀ ਆ ਇਸ ਤੇ ਵਿਜੇ ਪ੍ਰਾਪਤ ਕੀਤੀ ਗਈ ਸੀਗੀ। ਤਾਂ ਇਸ ਦੇ ਵਿੱਚ ਹੋਰ ਜਾਣਕਾਰੀ 'ਚ ਵਾਧਾ ਪਾਉਂਦੇ ਤੁਹਾਨੂੰ ਦੱਸ ਦਈਏ ਕਿ 527 ਦੇ ਕਰੀਬ ਜਿਹੜੇ ਸਾਡੇ ਜਿਹੜੇ ਜਵਾਨ ਸੀਗੇ ਉਹ ਸ਼ਹੀਦ ਹੋਏ ਸੀਗੇ। ਤਾਂ ਉੱਥੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਜਵਾਨ ਸੀ ਉਹ ਜ਼ਖਮੀ ਵੀ ਹੋਏ ਸੀਗੇ। ਤਾਂ ਇਹ ਜੋ ਤੁਹਾਡੇ ਨਾਲ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਉੱਥੇ ਖਾਸ ਇਸ ਜੰਗ ਦੀ ਜੋ ਕਹਿ ਸਕਦੇ ਹਾਂ ਕਿ ਵਿਕਰਮ ਬਤਰਾ ਜੋ ਨੇ ਉਹਨਾਂ ਵੱਲੋਂ ਜਿਹੜਾ 4875 ਪੁਆਇੰਟ ਜਿਹੜਾ ਉਹ ਜਿੱਤਿਆ ਗਿਆ ਸੀਗਾ ਆਪਣੀ ਸ਼ਹੀਦੀ ਦੇ ਕੇ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਇਹ ਗੈਲਰੀ ਦੀਆਂ ਜਿਹੜੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। 26 ਜੁਲਾਈ ਜੋ ਕਿ ਕਾਰਗਿਲ ਦਿਵਸ ਮੌਕੇ ਮਨਾਇਆ ਜਾਂਦਾ ਹੈ, ਇਸ ਦਿਨ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਸ਼ਹੀਦਾਂ ਦੇ ਜੋ ਪਰਿਵਾਰ ਨੇ ਉਹਨਾਂ ਨੂੰ ਖਾਸ ਤੌਰ ਤੇ ਬੁਲਾ ਕੇ ਉਹਨਾਂ ਨੂੰ ਮਾਨ ਸਨਮਾਨ ਭੇਟ ਕੀਤਾ ਜਾਂਦਾ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਸਾਡਾ ਵੀ ਫਰਜ਼ ਬਣਦਾ ਕਿ ਭਾਰਤੀ ਫੌਜ ਦਾ ਮਨੋਬਲ ਉੱਤੇ ਚੱਕਦੇ ਹੋਏ ਜਿਹੜੇ ਨੌਜਵਾਨ ਹੈਗੇ ਨੇ, ਨੌਜਵਾਨ ਪੀੜ੍ਹੀ ਹੈਗੀ ਹੈ, ਉਹ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਨੌਜਵਾਨ ਨੇ ਭਾਰਤੀ ਫੌਜ ਦੇ ਵਿੱਚ ਭਰਤੀ ਹੋਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਸੈਨਾ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਹਰ ਇੱਕ ਜੰਗ ਦੇ ਵਿੱਚ ਜੋ ਜਿੱਤ ਪ੍ਰਾਪਤ ਕਰਦੀ ਆਈ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਗਰ ਕੋਈ ਇਹੋ ਜਿਹਾ ਮਾਹੌਲ ਬਣਦਾ ਤਾਂ ਅੱਗੇ ਵੱਧ ਕੇ ਜਿਹੜਾ ਡਟ ਕੇ ਜਿਹੜਾ ਖੜ ਕੇ ਜੰਗ ਦੇ ਵਿੱਚ ਭਾਰਤੀ ਸੈਨਾ ਦਾ ਜਿਹੜਾ ਨਾਲ ਮਨੋਬਲ ਵਧਾ ਸਕਣ, ਤਾਂ ਭਾਰਤ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਸੁਰੱਖਿਆ ਹੇਠਾਂ ਜੇ ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਜੋ ਜਿਹੜੇ ਨੌਜਵਾਨ ਹੈਗੇ ਨੇ, ਖਾਸ ਤੌਰ ਤੇ ਪੰਜਾਬ ਦੇ ਨੌਜਵਾਨ ਹੈਗੇ ਨੇ, ਉਹ ਵੀ ਜਿਹੜੇ ਅੱਗੇ ਵੱਧ ਕੇ ਜਿਹੜਾ ਭਾਰਤ ਦੀ ਜਿਹੜੀ ਆ ਸੁਰੱਖਿਆ ਕਰ ਸਕਣ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।